ਸੜਕਾਂ ਦਾ ਟੈਕਸ ਤਾਂ ਪਹਿਲਾਂ ਹੀ ਕੱਟ ਲੈਂਦੇ ਆ ਟੋਲ ਪਲਾਜ਼ੇ ਦਾ, ਇਹ ਤਾਂ ਸਾਡੇ ਤੇ ਨਜਾਇਜ਼ ਥੋਪਿਆ ਹੋਇਆ ਵੀ ਲੋਕਾਂ ਦੀ ਜੇਬ ਚੋਂ ਲੁੱਟੀ ਜਾਓ। ਅੰਨ ਅੰਨੀ ਪਈ ਕੁੱਤੇ ਚੱਟਣ ਵਾਲੀ ਗੱਲ ਆ ਵੀ ਲੋਕ ਲੁੱਟੀ ਜਾਂਦੇ ਆ ਸਰਕਾਰਾਂ। ਇਹ ਜਿਹੜੇ ਘਰਾਣੇ ਨੇ ਬੜੇ, ਇਹ ਘਰਾਣਿਆਂ ਦੀ ਬਦੌਲਤ ਹੀ ਸਰਕਾਰਾਂ ਨੂੰ, ਸਰਕਾਰ ਉਹਨਾਂ ਦੇ ਸਿਰ ਤੇ ਹੀ ਚੱਲਦੀ ਆ। ਇੱਥੋਂ ਹੁਣ ਲੁਧਿਆਣੇ ਤੋਂ ਫਿਲੌਰ ਜਾਣਾ, ਫਿਲੌਰੋਂ ਵਾਪਸ ਆਉਣਾ ਤਾਂ ਛੇ ਸੌ ਸੱਠ ਰੁਪਏ ਵਾਪਸੀ ਅਪ ਡਾਊਨ ਦੇ ਲੱਗ ਜਾਂਦੇ ਆ। ਜੇ ਕਿਸੇ ਨੇ ਜਾਣਾ, ਦੋ ਸੌ ਦਾ ਤੇਲ ਨਹੀਂ ਲੱਗਦਾ ਹੈਗਾ ਅਪ ਡਾਊਨ ਲਈ, ਤੇ ਸੱਤ ਅੱਠ ਸੌ ਸਾਨੂੰ ਟੈਕਸ ਦੇਣਾ ਪੈ ਜਾਂਦਾ ਇਹਦਾ। ਇੱਥੇ ਜਿਹੜੇ ਹੁਣ ਮੁੰਡੇ ਰੱਖੇ ਹੋਏ ਆ, ਬਾਹਰਲੀਆਂ ਸਟੇਟਾਂ ਦੇ ਮੁੰਡੇ ਰੱਖੇ ਆ, ਉਹਨਾਂ ਨੂੰ ਕੋਈ ਹਮਦਰਦੀ ਨਹੀਂ। ਕੋਈ ਪੰਜਾਬੀ ਆਉਂਦਾ ਇੱਥੇ ਕਟਾਉਂਦਾ ਵਾ, ਜੇ ਕੋਈ ਮਾੜਾ ਮੋਟਾ ਅਟੈਕ ਨਹੀਂ ਚੱਲਦਾ ਤਾਂ ਧੱਕੇ ਨਾਲ ਗੁੰਡਾਗਰਦੀ ਕਰਕੇ ਪੂਰਾ ਕੁੱਟ ਕਟਈਆ ਵੀ ਕਰਦੇ ਉਹਨਾਂ ਦਾ, ਤੇ ਟੈਕਸ ਉਹਨਾਂ ਤੋਂ ਪਰਚੀ ਵਸੂਲ ਕਰਦੇ ਆ ਧੱਕੇ ਨਾਲ।
ਤੁਸੀਂ ਦੇਖ ਸਕਦੇ ਹੋ ਜੀ, ਕਿਸਾਨ ਜਥੇਬੰਦੀਆਂ ਨੇ ਪੂਰਾ ਜੋ ਹੈ ਮੋਰਚਾ ਲਾਇਆ ਹੋਇਆ ਹੈ, ਉੱਥੇ ਮੋਟੀਵੇਸ਼ਨ ਵੀ ਚੱਲ ਰਹੀ ਹੈ। ਪੁੱਛਦੇ ਇਹਨਾਂ ਤੋਂ। ਇਹ ਭਾਜੀ, ਤੁਸੀਂ ਇੱਥੇ ਪੂਰਾ ਮੋਰਚਾ ਲਾਇਆ ਹੋਇਆ ਹੈ, ਤੁਸੀਂ ਇਹਦੇ ਬਾਰੇ ਕੀ ਕਹੋਗੇ? ਕਿਸਾਨ ਹੀ ਅੱਗੇ ਕਿਉਂ ਆਉਂਦੇ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ, ਕਿਸਾਨਾਂ ਨੂੰ ਨਾ ਹਮਦਰਦੀ ਆ ਸਾਰਿਆਂ ਨੂੰ। ਅੱਗੇ ਵੀ ਆ ਲੋਕ ਕਹਿੰਦੇ ਸੀਗੇ ਵੀ ਜਿੱਥੇ ਦੇਖਦੇ ਆ ਕਿਸਾਨ ਆਪਦਾ ਜਾ ਕੇ ਰਾਹ ਰੋਕਦੇ ਆ ਤੇ ਆਪਦਾ ਮਸਲਾ ਹੱਲ ਕਰਦੇ ਆ, ਪਰ ਨਹੀਂ, ਆ ਟੂਲ ਪਲਾਜ਼ੇ ਦਾ ਜਿਹੜਾ ਮਸਲਾ ਵਾ, ਇਸ ਕਿਸਾਨਾਂ ਦੇ ਸਾਡੇ ਕਾਟ ਬਣੇ ਹੋਏ ਨੇ। ਸਾਨੂੰ ਕੋਈ ਲੋੜ ਨਹੀਂ, ਅਸੀਂ ਤਾਂ ਲੰਘ ਸਕਦੇ ਆ ਆਰਾਮ ਨਾਲ, ਸਾਡਾ ਕੋਈ ਟੂਲ ਨਹੀਂ ਲੱਗਦਾ ਇੱਥੇ। ਪਰ ਅਸੀਂ ਲੋਕਾਂ ਲਈ, ਆਪਣੇ ਭੈਣ ਭਾਈਆਂ ਲਈ, ਆ ਟਰੱਕ ਯੂਨੀਅਨ ਗੱਡੀਆਂ ਨਿਕਲਦੀਆਂ ਨੇ, ਟੈਕਸੀਆਂ ਨਿਕਲਦੀਆਂ ਨੇ, ਸਾਰੇ ਨਿਕਲਦੇ ਨੇ, ਅਸੀਂ ਲੋਕਾਂ ਲਈ ਇਹ ਜੋ ਸੰਘਰਸ਼ ਕਰ ਰਹੇ ਆ, ਪਬਲਿਕ ਲਈ ਕਰ ਰਹੇ ਆ। ਇਹਦੇ ਵਿੱਚ ਸਾਡਾ ਕੋਈ ਲਾਲਚ ਨਹੀਂ, ਸਿਰਫ ਅਸੀਂ ਲੋਕਾਂ ਕਰਕੇ। ਪਹਿਲਾਂ ਵੀ ਅਸੀਂ ਜਿੰਨੀਆਂ ਆਵਾਜ਼ਾਂ ਉਠਾਈਆਂ ਨੇ, ਲੋਕਾਂ ਕਰਕੇ ਹੀ ਉਠਾਈਆਂ ਸੀਗੀਆਂ, ਪਰ ਲੋਕ ਉਸ ਨੈਗੇਟਿਵ ਹੁੰਦੇ ਆ ਵੀ ਉਹਨਾਂ ਨੂੰ ਪਾਸੇ ਲੈ ਜਾਂਦੇ ਆ ਵੀ ਰਾਹ ਬੰਦ ਹੋ ਗਏ, ਲੋਕ ਤੰਗ ਹੁੰਦੇ ਆ। ਪਰ ਅਸੀਂ ਰਾਹ ਬੰਦ ਕਰਨ ਵਾਲਾ ਕੰਮ ਹੀ ਨਹੀਂ ਰੱਖਿਆ। ਹੁਣ ਇੱਥੇ ਕਹਿੰਦੇ ਟੂਲ ਬੰਦ ਕਰਤਾ ਜੀ, ਟੂਲ ਨਹੀਂ ਬੰਦ ਕੀਤਾ, ਟੂਲ ਫ੍ਰੀ ਕਰਤਾ ਸੀ।
ਲੋਕੀ ਬਹੁਤ ਜ਼ਿਆਦਾ ਪਰੇਸ਼ਾਨ ਸੀਗੇ ਤੇ ਲੋਕੀ ਜੋ ਖੁਸ਼ ਵੀ ਹੈਗੇ ਆ, ਤੇ ਤੁਸੀਂ ਇਸ ਬਾਰੇ ਕੀ ਕਹੋਗੇ? ਇਹ ਜਿਹੜਾ ਲਾਡੋਵਾਲ ਟੋਲ ਪਲਾਜ਼ਾ ਬੜੇ ਮਹਿੰਗੇ ਰੇਟ ਕਰੀ ਜਾਂਦਾ, ਇੰਨਾ ਤਾਂ ਲੋਕੀ ਟੈਕਸ ਲੈਂਦੇ ਨੇ, ਜੀਐਸਟੀ ਲੈਂਦੇ ਨੇ, ਕਾਊ ਸੈਸ ਲੈਂਦੇ ਨੇ, ਤੇ ਇਹ ਟੈਕਸਾਂ ਬਾਰੇ ਵੀ ਦੱਸੋ ਕਿ ਇਹ ਕਿਉਂ ਇੰਨਾ ਪਰੇਸ਼ਾਨ ਹੋਈ ਕਰ ਰਹੀ ਹੈ ਸਰਕਾਰ?
ਦੇਖੋ ਸਰ, ਜਦੋਂ ਅਸੀਂ ਗੱਡੀ ਲੈਂਦੇ ਆ ਕੋਈ, ਅਸੀਂ ਟੈਕਸ ਜਦੀ ਦਿੰਦੇ ਆ ਗਵਰਨਮੈਂਟ ਨੂੰ, ਰੋਡ ਟੈਕਸ ਉਹਨਾਂ ਸਭ ਤੋਂ ਪਹਿਲਾਂ ਕੱਟ ਹੁੰਦਾ ਵਾ। ਉਸ ਤੋਂ ਬਾਅਦ ਅਸੀਂ ਕਾਪੀ ਬਣਾਉਂਦੇ ਆ ਗੱਡੀ ਦੀ, ਕੁਛ ਵੀ ਇਹਦੇ ਵਿੱਚ ਤੇਲ ਪਾਉਂਦੇ ਆ ਗੱਡੀ ਦੇ ਵਿੱਚ, ਉਹਦਾ ਵੀ ਸਾਨੂੰ ਟੈਕਸ ਪਹਿਲਾਂ ਸੈਂਟਰ ਗਵਰਨਮੈਂਟ ਨੂੰ ਦੇਣਾ ਪੈਂਦਾ, ਫਿਰ ਪੰਜਾਬ ਗਵਰਨਮੈਂਟ ਨੂੰ ਦੇਣਾ ਪੈਂਦਾ। ਤੇ ਫਿਰ ਅਸੀਂ ਸਵੇਰ ਤੋਂ ਉੱਠ ਕੇ ਕੋਈ ਵੀ ਚੀਜ਼ ਖਾਂਦੇ ਆ, ਚਾਹ ਪੀਂਦੇ ਆ, ਦੁੱਧ ਲੈ, ਕੁਛ ਵੀ ਚੀਜ਼ ਕਰਦੇ ਆ ਅਸੀਂ, ਉਹਦਾ ਸਾਨੂੰ ਟੈਕਸ ਪਹਿਲਾਂ ਪੇ ਕਰਨਾ ਪੈਂਦਾ। ਸੜਕਾਂ ਦਾ ਟੈਕਸ ਤਾਂ ਪਹਿਲਾਂ ਹੀ ਕੱਟ ਲੈਂਦੇ ਆ ਟੂਲ ਪਲਾਜ਼ੇ ਦਾ, ਇਹ ਤਾਂ ਸਾਡੇ ਤੇ ਨਜਾਇਜ਼ ਥੋਪਿਆ ਹੋਇਆ ਵੀ ਲੋਕਾਂ ਦੀ ਜੇਬ ਚੋਂ ਲੁੱਟੀ ਜਾਓ। ਅੰਨ ਅੰਨੀ ਪਈ ਕੁੱਤੇ ਚੱਟਣ ਵਾਲੀ ਗੱਲ ਆ ਵੀ ਲੋਕ ਲੁੱਟੀ ਜਾਂਦੇ ਆ ਸਰਕਾਰਾਂ। ਇਹ ਜਿਹੜੇ ਘਰਾਣੇ ਨੇ ਬੜੇ, ਇਹ ਘਰਾਣਿਆਂ ਦੀ ਬਦੌਲਤ ਹੀ ਸਰਕਾਰਾਂ ਨੂੰ, ਸਰਕਾਰ ਉਹਨਾਂ ਦੇ ਸਿਰ ਤੇ ਹੀ ਚੱਲਦੀ ਆ, ਉਹੀ ਚਲਾਉਂਦੇ ਨੇ ਸਰਕਾਰ ਨੂੰ। ਸਰਕਾਰ ਨੂੰ ਕਿਹੜਾ ਨਹੀਂ ਦੀਂਹਦਾ ਵੀ ਇੱਥੇ ਜਿਹੜਾ ਟੈਕਸ ਆ ਆਹ ਪਰਚੀ ਕੱਟ ਹੋ ਰਹੀ ਆ ਤੇ ਅਪ ਡਾਊਨ ਦੀ ਬਗੈਰ ਤੋਂ। ਹੁਣ ਤੂੰ ਪਹਿਲਾਂ ਸੀਗਾ ਪਰਚੀ ਡੇਢ ਸੌ ਦੀ ਪਰਚੀ ਸੀਗੀ ਜਾਂ ਸਟਾਰਟਿੰਗ ਲੱਗਿਆ, ਤੇ ਹੁਣ ਪਰਚੀ ਹੋ ਗਈ ਆ ਤਿੰਨ ਸੌ ਵੀਹ ਰੁਪਏ ਦੀ ਇੱਕ ਪਾਸੇ ਦੀ। ਤੇ ਇਹਨਾਂ ਨੇ ਪਾਸ ਵੀ ਬੰਦ ਕਰਤੇ ਆ। ਪਾਸ ਬੰਦ ਕਰ- ਜੇ ਅਪ ਡਾਊਨ ਕਰਨਾ ਨਾ ਕਿਸੇ ਨੇ, ਇੱਥੋਂ ਹੁਣ ਤਾਂ ਲੁਧਿਆਣੇ ਤੋਂ ਫਿਲੌਰ ਜਾਣਾ, ਫਿਲੌਰੋਂ ਵਾਪਸ ਆਉਣਾ, ਤਾਂ ਛੇ ਸੌ ਸੱਠ ਰੁਪਏ ਵਾਪਸੀ ਅਪ ਡਾਊਨ ਦੇ ਲੱਗ ਜਾਂਦੇ ਆ। ਜੇ ਕਿਸੇ ਨੇ ਜਾਣਾ, ਦੋ ਸੌ ਦਾ ਤੇਲ ਨਹੀਂ ਲੱਗਦਾ ਹੈਗਾ ਅਪ ਡਾਊਨ ਲਈ, ਤੇ ਸੱਤ ਅੱਠ ਸੌ ਸਾਨੂੰ ਟੈਕਸ ਦੇਣਾ ਪੈ ਜਾਂਦਾ ਇਹਦਾ ਪਰਚੀਆਂ ਦਾ। ਇਹ ਨਿਰਾ ਨਰ ਨਰਾਸਰ ਧੱਕਾ ਹੋ ਰਿਹਾ ਵਾ ਪਬਲਿਕ ਦੇ ਨਾਲ, ਪਬਲਿਕ ਦੀ ਜੇਬਾਂ ਨੂੰ ਲੁੱਟਿਆ ਜਾ ਰਿਹਾ ਵਾ। ਕੋਈ ਇੱਥੇ ਬੋਲਣ ਵਾਲਾ ਨਹੀਂ। ਜੇ ਕੋਈ ਬੋਲਣ ਵਾਲਾ ਵਾ, ਹਮਦਰਦ ਆ ਇਹਨਾਂ ਦਾ, ਕੋਈ ਸਰਕਾਰਾਂ ਨਹੀਂ ਹਮਦਰਦ ਹੈਗੀਆਂ, ਤਾਂ ਯੂਨੀਅਨ ਹੀ ਹਮਦਰਦੀ ਕਰਦੀਆਂ ਨੇ, ਉਹੀ ਇਹ ਕੰਮ ਲਈ ਮੂਹਰੇ ਆਉਂਦੀਆਂ ਨੇ।
ਭਾਈ, ਜਿਵੇਂ ਇੱਥੇ ਤੁਸੀਂ ਦੇਖਦੇ ਸੀਗੇ ਨਿੱਤ ਲੜਾਈ ਲੜਾਈਆਂ ਹੁੰਦੀ ਸੀਗੀਆਂ, ਜਿੰਨੀ ਬਾਹਰ ਹੀ ਹੁੰਦੀ ਸੀ ਇੱਥੇ ਲੜਾਈਆਂ ਹੁੰਦੀ, ਇੱਥੇ ਨਾ ਬਦਮਾਸ਼ੀ ਵੀ ਇੱਕ ਟਾਈਪ ਕਰਦੇ ਸੀਗੇ। ਤੁਸੀਂ ਉਹਦੇ ਬਾਰੇ ਕੀ ਕਹੋਗੇ ਕਿ ਇੱਦਾਂ ਕਰਨਾ ਚਾਹੀਦਾ ਹੈ ਲੋ- ਟੋ- ਟੋਲ ਪਲਾਜ਼ਾ ਵਾਲਿਆਂ ਨੂੰ?
ਬਿਲਕੁਲ ਗਲਤ ਆ ਜੀ, ਕੋਈ ਬਦਮਾਸ਼ੀ ਨਹੀਂ। ਜਦੋਂ ਵੀ ਨਾ ਇਹ ਟੂਲ ਦੇ ਕਾਨੂੰਨ- ਨਿਯਮ ਦੇ ਅਨੁਸਾਰ ਆ ਵੀ ਜੇ ਦੋ ਤਿੰਨ ਕਿਲੋਮੀਟਰ ਤੱਕ ਦੀ ਲਾਈਨ ਲੱਗਦੀ ਆ ਤਾਂ ਉਹ ਫ੍ਰੀ ਕੱਢਿਆ ਜਾਵੇ, ਠੀਕ ਆ ਜੀ। ਇੱਕ ਹੋਰ ਕਾਨੂੰਨ ਆ ਵੀ ਵੀਹ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਜਿਹੜੇ ਪਿੰਡ ਪੈਂਦੇ ਨੇ, ਉਹਨਾਂ ਵਾਸਤੇ ਵੀ ਟੂਲ ਫ੍ਰੀ ਆ ਕਾਨੂੰਨਨ ਤੌਰ ਤੇ। ਪਰ ਇੱਥੇ ਕਾਨੂੰਨ ਨੂੰ ਤੇ ਇੱਕ ਪਾਸੇ ਰੱਖ ਕੇ ਸਿੱਕੇ ਟੰਗਿਆ ਹੋਇਆ, ਲੋਕਾਂ ਲਈ ਇੰਨਾ ਕੁ ਧੱਕਾ ਹੋ ਰਿਹਾ ਵੀ ਉਹਨੂੰ ਪੁੱਛਦਾ ਹੀ ਨਹੀਂ ਕੋਈ, ਸ਼ਰੇਆਮ ਧੱਕਾ ਕਰਦੇ ਨੇ। ਇੱਥੇ ਜਿਹੜੇ ਹੁਣ ਮੁੰਡੇ ਰੱਖੇ ਹੋਏ ਆ, ਬਾਹਰਲੀਆਂ ਸਟੇਟਾਂ ਦੇ ਮੁੰਡੇ ਰੱਖੇ ਆ, ਉਹਨਾਂ ਨੂੰ ਕੋਈ ਹਮਦਰਦੀ ਨਹੀਂ। ਕੋਈ ਪੰਜਾਬੀ ਆਉਂਦਾ ਇੱਥੇ ਕਟਾਉਂਦਾ ਵਾ, ਜੇ ਕੋਈ ਮਾੜਾ ਮੋਟਾ ਅਟੈਕ ਨਹੀਂ ਚੱਲਦਾ ਤਾਂ ਧੱਕੇ ਨਾਲ ਗੁੰਡਾਗਰਦੀ ਕਰਕੇ ਪੂਰਾ ਕੁੱਟ ਕਟਈਆ ਵੀ ਕਰਦੇ ਉਹਨਾਂ ਦਾ, ਤੇ ਟੈਕਸ ਉਹਦੇ ਤੇ ਪਰਚੀ ਵਸੂਲ ਕਰਦੇ ਆ ਧੱਕੇ ਨਾਲ।
ਭਾਈ, ਐਂਡ ਦੇ ਵਿੱਚ ਭਗਵੰਤ ਮਾਨ ਸਾਹਿਬ ਨੇ ਬੜੇ ਟੋਲ ਪਲਾਜ਼ੇ ਬੰਦ ਕਰਾਏ ਨੇ, ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ ਸਰ, ਸਰਕਾਰਾਂ ਨੂੰ ਸਾਰਾ ਪਤਾ। ਹੁਣ ਆਹ ਜਿਹੜਾ ਟੂਲ ਆ, ਸੱਠ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਟੂਲ, ਉਦੋਂ ਬਾਅਦ ਟੂਲ ਲੱਗਣਾ ਚਾਹੀਦਾ, ਉਹਦੇ 'ਚ ਵੀ ਫੈਸਿਲਿਟੀ ਪੂਰੀ ਹੋਣੀ ਚਾਹੀਦੀ ਆ। ਆਹ ਜਿਹੜਾ ਲਾਢੋਵਾਲ ਟੂਲ ਆ, ਇਹ ਲੱਗੇ ਨੂੰ ਕਈ ਸਾਲ ਹੋ ਗਏ। ਪਹਿਲਾਂ ਇੱਥੋਂ ਜਦੋਂ ਉੱਧਰੋਂ ਦੋਰਾਹੇ ਤੋਂ ਪੱਟ ਕੇ ਇੱਥੇ ਆਇਆ ਸੀਗਾ, ਡੇਢ ਸੌ ਦੀ ਪਰਚੀ ਲੱਗਦੀ ਸੀਗੀ, ਪਰ ਹੌਲੀ ਹੌਲੀ ਵਧਾ ਕੇ ਇਹਨਾਂ ਨੇ ਤਿੰਨ ਤੋਂ ਚਾਰ ਸੌ ਰੁਪਏ ਦੀ ਪਰਚੀ ਕਰਤੀ ਆ। ਜੇ ਜੇ ਹੁਣ ਟਰੱਕ ਨਿਕਲਣਾ ਮੈਂ ਤਾਂ ਗਿਆਰਾਂ ਸੌ ਵੀਹ, ਸਾਢੇ ਗਿਆਰਾਂ ਸੌ ਰੁਪਏ ਪਰਚੀ ਇੱਕ ਟਾਈਮ ਪਾਸੇ ਜਾਣ ਦਾ, ਤੇ ਬਾਈ ਸੌ ਚੌਵੀ ਸੌ ਰੁਪਏ ਲੱਗ ਜਾਂਦਾ ਉਹਨਾਂ ਦਾ ਅਪ ਡਾਊਨ ਕਰਨ ਦਾ। ਪਰ ਉਹਦੇ ਵਿੱਚ ਲੋਕਾਂ ਨੂੰ ਇਹ ਆ ਵੀ ਜਿੰਨੇ ਵੀ ਹੁੰਦਾ ਵਾ ਵੀ ਲੋਕਾਂ ਇਹ ਅ, ਆਵਾਜ਼ ਉਠਾਉਂਦੇ ਆ, ਪਰ ਉਹਦੀ ਸੁਣਦਾ ਕੋਈ ਨਹੀਂ। ਸਰਕਾਰਾਂ ਇਹਨਾਂ ਦੇ ਮ- ਮ- ਮੈਂ ਅ, ਹੁਣ ਕੋਈ ਰਾਹ ਦੇ ਵਿੱਚ ਕਿਸੇ ਦਾ ਐਕਸੀਡੈਂਟ ਹੋ ਜਾਂਦਾ, ਕੋਈ ਸੱਟ ਲੱਗ ਜਾਂਦੀ ਆ, ਤਾਂ ਬੰਦਾ ਕਾਲ ਕਰਦਾ, ਕੋਈ ਪੁਲਿਸ ਵਾਲਾ ਨਹੀਂ ਆਉਂਦਾ, ਕੋਈ ਸਹੂਲਤ ਨਹੀਂ ਆਉਂਦੀ ਹੈਗੀ। ਇਹਨਾਂ ਦਾ ਇੱਕ ਫੋਨ ਤੇ ਹੀ ਦਸਾਂ ਮਿੰਟਾਂ 'ਚ, ਦੋ ਮਿੰਟਾਂ 'ਚ ਇੱਥੇ ਪੁਲਿਸ ਪਹੁੰਚ ਜਾਂਦੀ ਆ, ਧੱਕੇਸ਼ਾਹੀ ਕਰਦੀ ਆ। ਪਹਿਲਾਂ ਗੁੰਡਾਗਰਦੀ ਇਹ ਆਪ ਕਰਦੇ ਆ, ਟੂਲ ਵਾਲੇ ਕੁੱਟ ਕਟਈਆ ਕਰਦੇ ਆ ਲੋਕਾਂ ਦਾ, ਧੱਕੇ ਨਾਲ ਵਸੂਲਣ ਵਸੂਲ ਕਰਦੇ ਆ। ਇਹ ਬਹੁਤ ਮਾੜਾ ਵਾ। ਇਹਦੇ ਲਈ ਆਵਾਜ਼ ਉਠਾਉਣ ਲਈ ਅਸੀਂ ਯੂਨੀਅਨ ਹੀ ਇੱਕ ਇੱਕ ਇਹੋ ਜਿਹਾ ਮ- ਮ- ਯੂਨੀਅਨ ਹੀ ਆ ਜਿਹੜੀ ਕਿ ਆ ਲੋਕਾਂ ਦੀ ਹਮਦਰਦੀ ਲਈ ਇੱਥੇ ਆਵਾਜ਼ ਉਠਾ ਰਹੀ ਆ।
ਭਾਈ, ਇਹ ਕਦ ਤੱਕ ਰਹੇਗਾ ਧਰਨਾ?
ਇਹ ਧਰਨਾ ਵੀਰ ਜੀ ਜਿੰਨ ਤੱਕ ਸਾਡੀਆਂ ਮੰਗਾਂ ਨਹੀਂ ਮੰਨ ਪੂਰੀਆਂ ਕਰਦੇ, ਓਨਾ ਚਿਰ ਲਗਾਤਾਰ ਲਾਗੂ ਰਹੂਗਾ ਤੇ ਟੋਲ ਫ੍ਰੀ ਰਹੂਗਾ। ਜਿੰਨੇ ਵੀ ਲੋਕ ਲੰਘਦੇ, ਅਸੀਂ ਫ੍ਰੀ ਇੱਥੋਂ ਕੱਢਾਂਗੇ।
ਆਮ ਜਨਤਾ ਜਿਹੜੀ ਹੈਗੀ ਆ, ਉਹਦੇ ਵਿੱਚ ਮਨ 'ਚ ਡਰ ਹੁੰਦਾ ਹੈ ਕਿ ਸਾਨੂੰ ਤਾਂ ਖੱਜਲ ਖੁਆਰੀ ਹੋਏਗਾ। ਉਹਦੇ ਬਾਰੇ ਤੁਸੀਂ ਕਹੋਗੇ ਕਿ ਆਮ ਜਨਤਾ ਨੂੰ ਪ੍ਰੋਬਲਮ ਤਾਂ ਨਹੀਂ ਹੋਏਗੀ ਕੋਈ?
ਇੱਥੇ ਵਿੱਚ ਆਮ ਜਨਤਾ ਨੂੰ ਕੋਈ ਪ੍ਰੋਬਲਮ ਨਹੀਂ। ਕੋਈ ਆਮ ਜਨਤਾ ਨੂੰ ਤਾਂ ਪ੍ਰੋਬਲਮ ਹੋਊਗੀ, ਅਸੀਂ ਇੱਥੇ ਡਿਊਟੀ ਦੇ ਰਹੇ ਹਾਂ ਚੌਵੀ ਘੰਟੇ। ਆਮ ਜਨਤਾ ਨੂੰ ਲੰਘਣ ਲਈ ਫ੍ਰੀ ਆ ਬਿਲਕੁਲ, ਕੋਈ ਦੁੱਖ ਤਕਲੀਫ ਨਹੀਂ। ਆਮ ਜਨਤਾ ਦਾ ਖੁਸ਼ ਆ, ਪਰ ਆਮ ਜਨਤਾ ਦੀ ਸੁਣਦਾ ਨਹੀਂ। ਆਮ ਜਨਤਾ ਨੇ ਸਰਕਾਰ ਕੋਲ ਹੀ ਜਾਣਾ ਹੁੰਦਾ, ਪੁਲਿਸ ਪ੍ਰਸ਼ਾਸਨ ਕੋਲ ਜਾਣਾ ਹੁੰਦਾ, ਸਰਕਾਰ ਕੋਲ ਜਾਣਾ ਹੁੰਦਾ। ਸਰਕਾਰਾਂ ਸੁਣਦੀਆਂ ਨਹੀਂ ਕਿ ਉੱਤੋਂ ਸੈਂਟਰ ਦੇ ਵਿੱਚ ਇਹਨਾਂ ਦਾ ਸਾਰਾ ਦਬਦਬਾ, ਪ- ਜਿਹੜੇ ਪੂੰਜੀਪਤੀ ਨੇ ਘਰਾਣੇ, ਇਹ ਲੋਕ ਸਰਕਾਰਾਂ ਨੂੰ ਦਬਕਾ ਮਾਰਦੇ ਆ, ਉਹਨਾਂ ਦੇ ਸਿਰ ਸਿਰ ਤੇ ਹੀ ਇਹ ਸਾਰਾ ਕੁਝ ਚੱਲਦਾ।
Thank you ਭਾਈ। ਆ ਤੁਸੀਂ ਦੇਖ ਸਕਦੇ ਹੋ, ਭਾਈ ਨੇ ਬਹੁਤ ਵਧੀਆ ਤਰੀਕੇ ਨਾਲ ਦੱਸਿਆ, ਹਰ ਸਵਾਲ ਦਾ ਜਵਾਬ ਦਿੱਤਾ ਹੈ। ਅਸੀਂ ਖੜੇ ਸੀਗੇ ਜੀ ਲਾਢੋਵਾਲ ਟੋਲ ਪਲਾਜ਼ਾ ਤੇ। Thank you.